ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਲਾਈਕ ਜ਼ਰੂਰ ਕਰਨਾ। ਤੂੰ ਕੌਣ ਹੁੰਦਾ ਹੈ ਮੇਰੀ ਧੀ ਨੂੰ ਰੋਟੀ ਦੇਣ ਵਾਲਾ? ਜਿਵੇਂ ਹੀ ਇੱਕ ਵਾਕ ਇਲਾਕੇ ਦੇ ਵਿਚਕਾਰ ਗੂੰਜਿਆ, ਸਾਰਾ ਮਾਹੌਲ ਠੱਪ ਹੋ ਗਿਆ। ਦੁਪਹਿਰ ਦੀ ਤੇਜ਼ ਧੁੱਪ ਵਿੱਚ ਚੁੱਪ ਛਾ ਗਈ। ਭੀੜ ਇਕੱਠੀ ਹੋ ਗਈ। ਇੱਕ ਆਦਮੀ ਉੱਥੇ ਖੜ੍ਹਾ ਸੀ। ਫਟੇ ਹੋਏ ਕੱਪੜੇ, ਧੁੱਪ ਨਾਲ ਸੜ ਚੁੱਕੀ ਚਮੜੀ, ਪਰ ਉਸ ਦੀਆਂ ਅੱਖਾਂ ਵਿੱਚ ਸੱਚਾਈ ਦੀ ਚਮਕ। ਉਸ ਦੀ ਹਥੇਲੀ ਵਿੱਚ ਅੱਧੀ ਸੁੱਕੀ ਰੋਟੀ ਸੀ, ਜੋ ਉਸ ਨੇ ਇੱਕ 7-8 ਸਾਲ ਦੀ ਕੁੜੀ ਨੂੰ ਦਿੱਤੀ, ਜੋ ਉਸ ਸਮੇਂ ਭੁੱਖ ਨਾਲ ਕੰਬ ਰਹੀ ਸੀ। ਉਸ ਨੇ ਕੁਝ ਸਮਾਂ ਪਹਿਲਾਂ ਉਸ ਕੁੜੀ ਨੂੰ ਸੜਕ ਕਿਨਾਰੇ ਪਈ ਦੇਖਿਆ ਸੀ। ਪੈਰਾਂ ਵਿੱਚ ਚੱਪਲਾਂ ਨਹੀਂ, ਸੁੱਕੇ ਬੁੱਲ੍ਹ ਅਤੇ ਡਰੀਆਂ ਹੋਈਆਂ ਅੱਖਾਂ। ਭੁੱਖ ਬੋਲਦੀ ਹੈ ਅਤੇ ਉਸ ਸਮੇਂ ਉਹ ਕੁੜੀ ਕੁਝ ਨਹੀਂ ਮੰਗ ਰਹੀ ਸੀ, ਉਹ ਸਿਰਫ਼ ਦੇਖ ਰਹੀ ਸੀ। ਉਸ ਆਦਮੀ ਨੇ ਆਪਣੀ ਜੇਬ ਵਿੱਚੋਂ ਉਹ ਅੱਧੀ ਰੋਟੀ ਕੱਢ ਕੇ ਉਸ ਦੇ ਸਾਹਮਣੇ ਰੱਖ ਦਿੱਤੀ, ਬਿਨਾਂ ਕੁਝ ਕਹੇ। ਪਰ ਉਸ ਨੂੰ ਉਹ ਮਨੁੱਖਤਾ ਸਮਝਦਾ ਸੀ। ਸਮਾਜ ਨੇ ਇਸ ਨੂੰ ਅਪਰਾਧ ਬਣਾ ਦਿੱਤਾ। ਭੀੜ ਵਿੱਚੋਂ ਇੱਕ ਤਾਕਤਵਰ ਆਦਮੀ ਗਰਜਿਆ, "ਕੀ ਤੁਸੀਂ ਜਾਣਦੇ ਹੋ, ਉਹ ਠਾਕੁਰ ਸਾਹਿਬ ਦੀ ਧੀ ਹੈ? ਅਤੇ ਤੁਸੀਂ ਕੌਣ ਹੋ? ਇੱਕ ਨੀਵੀਂ ਜਾਤ ਦਾ ਬੰਦਾ? ਕੀ ਤੁਸੀਂ ਮੈਨੂੰ ਰੋਟੀ ਦੇਣ ਆ ਰਹੇ ਹੋ?" ਕੁੜੀ ਦੀ ਮਾਂ ਭੱਜਦੀ ਹੋਈ ਆਈ ਅਤੇ ਉਸ ਨੂੰ ਇੱਕ ਪਾਸੇ ਖਿੱਚ ਲਿਆ। ਆਦਮੀ ਨੂੰ ਧੱਕਾ ਦਿੱਤਾ ਗਿਆ। ਕੁਝ ਨੇ ਉਸ ਨੂੰ ਥੱਪੜ ਮਾਰਿਆ, ਕੁਝ ਨੇ ਉਸ 'ਤੇ ਥੁੱਕਿਆ, ਕੁਝ ਨੇ ਉਸ ਨੂੰ ਸਿਰਫ਼ ਘੂਰਦੇ ਰਹੇ। ਪਰ ਕਿਸੇ ਨੇ ਇਹ ਨਹੀਂ ਪੁੱਛਿਆ ਕਿ ਕੁੜੀ ਭੁੱਖੀ ਕਿਉਂ ਹੈ। ਉਹ ਆਦਮੀ ਰਾਮਦੀਨ ਸੀ। ਉਹ ਕਦੇ ਪਿੰਡ ਦੇ ਸਰਕਾਰੀ ਸਕੂਲ ਵਿੱਚ ਅਧਿਆਪਕ ਸੀ। ਪੜ੍ਹਿਆ-ਲਿਖਿਆ, ਸ਼ਾਂਤ ਅਤੇ ਬਹੁਤ ਸਵੈ-ਮਾਣ ਵਾਲਾ। ਪਰ ਕੁਝ ਸਾਲ ਪਹਿਲਾਂ ਉਸ ਨੂੰ ਝੂਠੇ ਦੋਸ਼ ਵਿੱਚ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ। ਕਾਰਨ ਉਸ ਦੀ ਜਾਤ। ਫਿਰ ਹੌਲੀ-ਹੌਲੀ ਉਸ ਨੂੰ ਪਿੰਡ ਦੀ ਹਰ ਜਗ੍ਹਾ ਤੋਂ ਦੂਰ ਕਰ ਦਿੱਤਾ ਗਿਆ। ਮੰਦਰ, ਪੰਚਾਇਤ, ਸਕੂਲ, ਹਰ ਜਗ੍ਹਾ ਤੋਂ। ਉਹ ਹੁਣ ਪਿੰਡ ਦੇ ਬਾਹਰ ਇੱਕ ਖਸਤਾ ਹਾਲ ਝੌਂਪੜੀ ਵਿੱਚ ਰਹਿੰਦਾ ਸੀ। ਬੱਚਿਆਂ ਨੂੰ ਮੁਫ਼ਤ ਪੜ੍ਹਾਉਂਦਾ ਸੀ ਅਤੇ ਦਿਨ ਵੇਲੇ ਕਿਸੇ ਦੇ ਖੇਤ ਵਿੱਚ ਮਜ਼ਦੂਰ ਵਜੋਂ ਕੰਮ ਕਰਦਾ ਸੀ। ਪਰ ਮਨੁੱਖਤਾ ਅਜੇ ਵੀ ਉਸ ਵਿੱਚ ਜ਼ਿੰਦਾ ਸੀ। ਇਹੀ ਕਾਰਨ ਸੀ ਕਿ ਉਸ ਨੇ ਉਸ ਭੁੱਖੀ ਕੁੜੀ ਦੀ ਜਾਤ ਵੱਲ ਨਹੀਂ ਦੇਖਿਆ, ਉਸ ਨੇ ਉਸ ਦੀ ਭੁੱਖ ਵੱਲ ਦੇਖਿਆ। ਪੰਚਾਇਤ ਹੋਈ, ਫੈਸਲਾ ਕੀਤਾ ਗਿਆ ਕਿ ਰਾਮਦੀਨ ਨੂੰ ਪਿੰਡ ਵਿੱਚੋਂ ਕੱਢ ਦਿੱਤਾ ਜਾਵੇ। ਉਸ ਨੂੰ ਦੂਜੀ ਵਾਰ ਮਾਫ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਨੇ ਅਸ਼ਲੀਲਤਾ ਦੀ ਉਲੰਘਣਾ ਕੀਤੀ ਸੀ।
ਪਰ ਉਹ ਕੁੜੀ, ਉਸ ਦੀਆਂ ਅੱਖਾਂ ਵਿੱਚ ਇੱਕ ਸਵਾਲ ਰਿਹਾ, ਜੋ ਉਸ ਨੇ ਆਪਣੇ ਮਾਪਿਆਂ ਤੋਂ ਪੁੱਛਿਆ, "ਜੇ ਮੈਂ ਉਹ ਰੋਟੀ ਖਾ ਲਈ ਹੁੰਦੀ, ਤਾਂ ਕੀ ਮੈਂ ਵੀ ਅਪਵਿੱਤਰ ਹੋ ਗਈ?" ਸਮਾਜ ਚੁੱਪ ਰਿਹਾ। ਰਾਮਦੀਨ ਪਿੰਡ ਛੱਡ ਗਿਆ। ਉਹ ਹੁਣ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਟੁੱਟੀ ਹੋਈ ਛੱਤ ਹੇਠ ਰਹਿਣ ਲੱਗ ਪਿਆ। ਉੱਥੇ ਉਹ ਬੱਚਿਆਂ ਨੂੰ ਪੜ੍ਹਾਉਂਦਾ, ਕੁਝ ਬਜ਼ੁਰਗਾਂ ਲਈ ਦਵਾਈਆਂ ਲਿਆਉਂਦਾ ਅਤੇ ਦੂਜਿਆਂ ਦੀ ਜੋ ਵੀ ਮਿਲ ਸਕਦਾ ਸੀ, ਉਸ ਦੀ ਮਦਦ ਕਰਦਾ। ਜਾਤ ਕਦੇ ਵੀ ਉਸ ਦੀ ਪਹਿਚਾਣ ਨਹੀਂ ਸੀ, ਸਿਰਫ਼ ਮਨੁੱਖਤਾ ਉਸ ਦਾ ਧਰਮ ਸੀ। ਸਮਾਂ ਬੀਤਦਾ ਗਿਆ। ਉਹ ਕੁੜੀ ਵੱਡੀ ਹੋਈ। ਉਸ ਨੇ ਸ਼ਹਿਰ ਵਿੱਚ ਪੜ੍ਹਾਈ ਕੀਤੀ, ਡਾਕਟਰ ਬਣੀ ਅਤੇ ਇੱਕ ਦਿਨ ਉਹ ਇੱਕ NGO project ਲਈ ਉਸੇ ਪਿੰਡ ਵਾਪਸ ਆ ਗਈ। ਪਰ ਹੁਣ ਉਹ ਬਦਲ ਗਈ ਸੀ। ਉਹ ਮਜ਼ਬੂਤ ਸੀ। ਉਹ ਆਪਣੀ ਸੋਚ ਵਿੱਚ ਆਜ਼ਾਦ ਸੀ। ਉਸ ਨੇ ਪਿੰਡ ਵਿੱਚ ਇੱਕ ਮੁਫ਼ਤ ਸਿਹਤ ਕੈਂਪ ਲਗਾਇਆ, ਇੱਕ ਸਕੂਲ ਖੋਲ੍ਹਿਆ ਅਤੇ ਇਸ ਦਾ ਨਾਮ ਰਾਮਦੀਨ ਪਾਠਸ਼ਾਲਾ ਰੱਖਿਆ। ਲੋਕ ਹੈਰਾਨ ਸਨ, ਉਸੇ ਨਾਮ 'ਤੇ, ਉਹੀ ਜਿਸ ਨੂੰ ਉਹਨਾਂ ਨੇ ਬੇਇੱਜ਼ਤ ਕੀਤਾ ਅਤੇ ਪਿੰਡ ਤੋਂ ਬਾਹਰ ਕੱਢ ਦਿੱਤਾ। ਕੁੜੀ ਨੇ ਸਿਰਫ਼ ਇਹੀ ਕਿਹਾ, "ਜਿਸ ਨੇ ਮੈਨੂੰ ਭੁੱਖ ਲੱਗਣ 'ਤੇ ਰੋਟੀ ਦਿੱਤੀ, ਉਸ ਨੇ ਮੈਨੂੰ ਜਿਊਣਾ ਸਿਖਾਇਆ। ਜੇ ਇਹ ਅਪਰਾਧ ਸੀ, ਤਾਂ ਮੈਂ ਹਰ ਰੋਜ਼ ਉਸ ਅਪਰਾਧ ਨੂੰ ਦੁਹਰਾਉਣਾ ਚਾਹੁੰਦੀ ਹਾਂ।" ਉਹ ਉਸ ਸਟੇਸ਼ਨ ਦੇ ਨੇੜੇ ਗਈ ਜਿੱਥੇ ਰਾਮਦੀਨ ਰਹਿੰਦਾ ਸੀ। ਹੁਣ ਇੱਕ ਛੋਟਾ ਜਿਹਾ ਪੱਥਰ ਸੀ, ਜਿਸ 'ਤੇ ਸਿਰਫ਼ ਇਹ ਲਿਖਿਆ ਸੀ, "ਇੱਥੇ ਇੱਕ ਆਦਮੀ ਰਹਿੰਦਾ ਸੀ, ਜਿਸ ਨੇ ਕਦੇ ਜਾਤ ਨਹੀਂ ਵੇਖੀ, ਸਿਰਫ਼ ਮਨੁੱਖਤਾ ਨੂੰ ਜਾਣਿਆ।" ਮਨੁੱਖ ਦੀ ਕੋਈ ਜਾਤ ਨਹੀਂ ਹੁੰਦੀ ਅਤੇ ਮਦਦ ਦਾ ਕੋਈ ਧਰਮ ਨਹੀਂ ਹੁੰਦਾ, ਪਰ ਸਮਾਜ ਅਜੇ ਵੀ ਨਾਮ ਪੁੱਛ ਕੇ ਰੋਟੀ ਦਿੰਦਾ ਹੈ ਅਤੇ ਹੱਥ ਫੜ ਕੇ ਪਹਿਚਾਣ ਖੋਹ ਲੈਂਦਾ ਹੈ। ਇਹ ਕਹਾਣੀ ਸਿਰਫ਼ ਰਾਮਦੀਨ ਦੀ ਨਹੀਂ ਹੈ, ਇਹ ਹਰ ਉਸ ਵਿਅਕਤੀ ਦੀ ਹੈ ਜੋ ਬਿਨਾਂ ਭੇਦਭਾਵ ਦੇ ਜਿਉਂਦਾ ਹੈ, ਪਰ ਸਮਾਜ ਉਸ ਨੂੰ ਜੀਣ ਨਹੀਂ ਦਿੰਦਾ। ਕਿਰਪਾ ਕਰਕੇ ਇੱਕ ਲਾਈਕ ਦਿਓ ਅਤੇ ਇਸ ਨੂੰ ਸਾਂਝਾ ਵੀ ਕਰੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।